ਗੱਡੀ ਤੇ ਰਹਿਣ ਸਿਰੇ ਕਰ ਰਿਹਾ ਕਬੱਡੀ ਦੀ ਬਦੌਲਤ। ਸ਼ਾਲਾ ਗੱਟੋ ਇੱਕ ਸ਼ਾਲਾ ਪ੍ਰਿਓ ਹੈ।
ਮੱਲੀਆਂ ਬੀ ਤੇ ਲੋਧੀਪੁਰ ਅਗਲੇ ਮੈਚ ਦੀਆਂ ਟੀਮਾਂ ਹੋਣਗੀਆਂ, ਜਲਦੀ ਆਉਣ ਗਰਾਊਂਡ ਦੇ ਅੰਦਰ।
ਨਾਲ ਹੀ ਬੱਲ ਤੇ ਕੋਹਾਲਾ, ਬੱਲ ਨੌ ਤੇ ਕੋਹਾਲਾ। ਸ਼ਿੰਦਰ ਚੱਠਾ ਪ੍ਰਸਿੱਧ ਕਬੱਡੀ ਖਿਡਾਰੀ ਨੂਰਪੁਰ ਚੱਠਾ ਨਹੀਂ ਰਹਿ ਸਕਦੇ ਸਰਕਾਰ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਆਏ ਨੇ। ਤਾਂ ਜਗਤਾਰ ਸਿੰਘ, ਤੁਹਾਨੂੰ ਵੀ ਬਹੁਤ ਬਹੁਤ ਜੀ ਆਇਆਂ ਨੂੰ ਪੁੱਜਣ ਤੇ।
ਦੋ ਮਿੰਟ ਲਈ ਦੇਖੋ, ਹੁਣ ਆਪਾਂ ਮੈਡਮ ਜੀ ਹੁਣਾਂ ਦਾ ਵੀ ਮਾਨ ਸਨਮਾਨ ਕਰ ਦਈਏ। ਅਹ ਚਰਨਜੀਤ ਸਿੰਘ ਜੀ ਹੈਪੀ ਹੁਣਾਂ ਦਾ ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ ਹੈ। ਔਰ ਸਾਡੇ ਸਤਿਕਾਰਯੋਗ ਰਿਸਪੈਕਟਡ ਸ਼ਖਸੀਅਤਾਂ ਯਾਦਾਂ ਨੇ ਕਬੱਡੀ ਦੇ ਗਲੈਡੀਏਟਰ ਦੀਆਂ। ਸੌਰਵ ਗੌਤਮ ਜੀ, ਕਿਆ ਬਾਤ ਹੈ ਸੌਰਵ, ਹੁਣ ਮੁੰਡਾ ਜਵਾਨ ਹੋ ਗਿਆ, ਨਿੱਕਾ ਨਿੱਕਾ ਇਹ ਕਬੱਡੀ ਖੇਡਦਾ ਰਿਹਾ ਨਿੱਕਾ ਹੁੰਦਾ ਇਹ ਵੀ। ਧੰਨਵਾਦ ਹੈ ਸੁਖਵਿੰਦਰ ਸਿੰਘ ਜੀ ਮੱਲੀ ਸਾਹਿਬ, ਗਲੈਡੀਏਟਰ ਦੀਆਂ ਯਾਦਾਂ ਨੇ।
ਭਾਈ ਦੇਖਿਓ ਰਾਜਨ ਭਾਜੀ।
ਗੁਰਪ੍ਰੀਤ ਭਲਵਾਨ ਜੀ ਲੁਧਿਆਣੇ ਤੋਂ ਆ।
ਰਾਜਨ, ਅਗਲੇ ਮੈਚ ਦੇ ਵਾਸਤੇ ਲੋਧੀਪੁਰ ਤੇ ਸਾਬੀ ਕਲੱਬ ਮੱਲੀਆਂ ਰੋ ਜੀ, ਸਾਬੀ ਕਲੱਬ ਮੱਲੀਆਂ ਬੀ ਤੇ ਲੋਧੀਪੁਰ, ਸਾਬੀ ਕਲੱਬ ਮੱਲੀਆਂ ਬੀ ਤੇ ਲੋਧੀਪੁਰ, ਰਾਜਨ ਕਲਿਆਣ।
ਹਾਂਜੀ, ਬਹੁਤ ਧੰਨਵਾਦ ਹੈ ਜੀ। ਟੀਮਾਂ ਸੱਦ ਲਈਏ। ਅੰਗਰੇਜ਼ ਭੰਡਾਲ ਕੈਨੇਡਾ, ਜੀਵਨ ਭੰਡਾਲ, ਬਲਵਿੰਦਰ ਸਿੰਘ ਜੀ ਭੰਡਾਲ ਤੇ ਨਾਲ ਸਾਡੇ ਮਗਤ ਸਿੰਘ ਜੀ ਭੰਡਾਲ। ਬੋਲੇ ਸੋ ਨਿਹਾਲ। ਮੱਲੀ ਸਾਹਿਬ ਉਹਨਾਂ ਦਾ ਮਾਨ ਸਨਮਾਨ ਲੈ ਰਹੇ ਮਿਲ ਆ। ਸਾਡੇ ਅਜੀਤ ਸਿੰਘ ਜੀ ਭੰਡਾਲ ਆ ਜਾਣ। ਅਹ ਸਾਡੇ ਜਿਹੜਾ ਮਾਨ ਸਨਮਾਨ ਜਿਹਨਾਂ ਵੱਲੋਂ ਇਕਿਆਸੀ ਹਜ਼ਾਰ, ਬਲਵਿੰਦਰ ਸਿੰਘ ਜੀ ਭੰਡਾਲ ਕੈਨੇਡਾ ਤੇ ਮੰਗਤ ਸਿੰਘ ਜੀ ਭੰਡਾਲ ਯੂਕੇ। ਜੇ ਤੁਸੀਂ ਲੈ ਲਓ ਜੀ, ਜੇ ਅਜੀਤ ਸਿੰਘ ਇੱਥੇ ਹੈਗੇ ਆ, ਮੇਰੀ ਆਵਾਜ਼ ਸੁਣਦੇ ਜਾਂ ਆਪਾਂ
ਕਰਾਉਂਦੇ ਆਪਣੇ ਪਿੰਡ। ਆਓ ਖੇਡ ਮੈਦਾਨ 'ਚ ਦੇਖਾਂਗੇ।
ਦੀ ਆਸ਼ੀਰਵਾਦ ਕੀਤੇ ਜਾਣਾ। ਅਗਲੀ ਕਬੱਡੀ ਪਾਉਣ ਨੂੰ ਫਿਰ ਉਹ ਮੁੰਡਾ ਤਿਆਰ ਬਰ ਤਿਆਰ ਹੈ। ਅਗਲੀਆਂ ਟੀਮਾਂ ਜਲਦੀ ਆਉਣਗੀਆਂ ਖੇਡ ਦੇ ਮੈਦਾਨ ਦੇ ਅੰਦਰ।
ਲਓ ਕਹਿੰਦੇ ਉਧਰ ਸਾਡੇ ਵੱਡੇ ਭਰਾ ਮਦਨ ਲਾਲ ਜੀ ਡੇਅਰੀ ਵਾਲੇ ਸੇਬ ਤੋਂ ਕਹਿੰਦੇ ਖਿਡਾਰੀਆਂ ਲਈ ਵੱਡੇ ਮੈਚ ਦੇ ਗੱਫੇ ਵੰਡ ਰਹੇ ਨੇ। ਆ ਗਿਆ ਹੁਣ ਇਹ ਵੀ ਮੁੰਡਾ ਪੱਕੇ ਤੌਰ ਤੇ ਕਹਿੰਦੇ ਹੁਣ ਮੱਲੀਆਂ ਦੀ ਟੀਮ ਦੇ ਵਾਸਤੇ ਖੇਡਦਾ ਹੈ। ਅੱਜ ਕਹਿੰਦੇ ਵੱਡੇ ਸਨਮਾਨ, ਵੱਡਾ ਸਨਮਾਨ ਇਕੱਤੀ ਸੌ ਦਾ ਹੋਵੇਗਾ। ਜੋਧਾ ਜੋਧੇ ਆ ਜਾ, ਜਿਹੜਾ ਇਹਦੇ ਪਿਛਲੇ ਖੇਡ ਟੂਰਨਾਮੈਂਟ ਤੇ ਸੱਟ ਲੱਗੀ ਸੀਗੀ। ਮੇਰੇ ਭਾਈ ਕਿੰਨਾ ਇੱਕੀ ਹਜ਼ਾਰ ਦੇ ਨਾਲ ਇਹਨਾਂ ਭਰਾਵਾਂ ਨੇ ਵਿਸ਼ੇਸ਼ ਸਨਮਾਨ ਕਰਨਾ ਹੈ। ਤੇ ਨਿੰਮਾ ਸੋਢੀ ਆਏ ਖੀਰੇ ਵਾਲੇ, ਡੇਰਾ ਬਾਬਾ ਬਕਲਾਣਾ ਜੀ ਦੀ ਧਰਤੀ ਤੇ ਇਹਦੇ ਵੱਡਾ ਇਹ ਟੂਰਨਾਮੈਂਟ ਕਰਾਉਂਦੇ ਭਰਾ ਨਿੰਮਾ ਬਾਜੀ।
ਤੇ ਇਧਰ ਖੇਡ ਦੇ ਮੈਦਾਨ ਦੇ ਉੱਤੇ ਮਾਨ ਸਨਮਾਨ ਬਖਸ਼ੇ ਜਾ ਰਹੇ ਨੇ ਪੁੱਟਾਂ ਵਾਲੇ ਸ਼ਿੰਦੇ ਦਾ ਹੈ। ਇਸ ਭਰਾ ਦਾ ਕਹਿੰਦੇ ਨੇ ਇੱਕੀ ਹਜ਼ਾਰ ਦੇ ਨਾਲ ਜੋਰਾਵਰ ਸੰਘਾ ਤੇ ਬਲਜੀਤ ਸੰਧੂ ਦੀ ਭਰਾਵਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਨੇ। ਗਾਇਕੀ ਦੇ ਖੇਤਰ ਵਿੱਚ ਵੀ ਕਹਿੰਦੇ ਜੋਰਾਵਰ ਸੰਘੇ ਦਾ ਵੱਡਾ ਨਾਮ ਹੈ। ਬਹੁਤ ਬਹੁਤ।
ਬਹੁਤ ਸੋਹਣੇ ਲੱਗਦੇ ਐ। ਬਾਕੀ ਐਕਸ਼ਨ ਉਹੀ ਕਰੋ ਜਿਹਨਾਂ ਦੂਜਾ ਜਿਹੜਾ ਤੈਸ਼ ਵਿੱਚ ਨਾ ਆਵੇ। ਹੈਰੀ ਦੇ ਐਕਸ਼ਨ ਜਿਹੜੇ ਬਹੁਤ ਹੀ ਸੁਹਾਵਣੇ ਹੁੰਦੇ ਐ, ਕੇਵਲ ਓਵਰ ਐਕਸ਼ਨ ਕਰਦੇ ਆ ਆਪਾਂ ਦੂਜੇ ਨੂੰ ਸਮਝੋ ਜਿਵੇਂ ਲਲਕਾਰਨ ਵਾਲੀ ਗੱਲ। ਸੌ ਚੌਂਹਠ ਪੈਂਹਠ ਦੇ ਕਰੀਬ ਮੈਂ ਰਤਨ ਸਿੰਘ ਰੱਤੂ ਨੂੰ ਚੜ੍ਹਦੀ ਵਰੇਸ ਵਿੱਚ ਵੇਖਿਆ, ਉਹਨੂੰ ਰੱਤੂ ਕਹਿੰਦੇ ਸੀ ਰਤਨ ਸਿੰਘ, ਉਹਦਾ ਬੇਟਾ ਸਤਨਾਮ ਬੁੱਧੂ ਕਬੱਡੀ ਵੀ ਖੇਡਿਆ। ਲਾਓ ਸਾਹਮਣੇ ਮੈਦਾਨ ਦੇ ਵਿੱਚ ਲੈ ਵੀ ਰਾਜਨ ਦੇਖ ਸਾਹਮਣੇ ਇਹ ਲੱਖ ਲੱਖ ਦੀ ਰੇਡ ਪਈ ਹੈ ਔਰ ਜਿਵੇਂ ਦੀਪ ਕਰਦਾ ਨਾ ਐਕਸ਼ਨ ਨੌਜਵਾਨ ਹੈ। ਅਗਲੀ ਕਬੱਡੀ ਪੈ ਗਈ ਹੈ। ਬੱਲੇ ਲੱਖਾ ਵੀ ਸਿੱਧਵਾਂ ਵਾਲਾ ਆ ਗਿਆ, ਕੈਨੇਡਾ ਵਾਲਾ ਲੱਖਾ ਨਹੀਂ, ਲੱਖਾ ਸਿੱਧਵਾਂ ਵਾਲਾ ਆ ਗਿਆ। ਮਹਾਨ ਕਮੈਂਟੇਟਰ, ਬੜੀ ਖੁਸ਼ੀ ਦੀ ਗੱਲ ਹੈ। ਤੈਨੂੰ ਲੱਖਾ ਸਿੱਧਵਾਂ ਵਾਲਾ ਵੱਡਾ ਰਾਈਟਰ, ਵੱਡਾ ਬੁਲਾਰਾ, ਵੱਡਾ ਖੇਡ ਪ੍ਰਮੋਟਰ ਔਰ ਵੱਡੇ ਕਬੱਡੀ ਦੇ।
ਤਾਂ ਉਧਰ ਬਲਵੀਰ ਸਿੰਘ ਜੀ ਚੇਅਰਮੈਨ, ਬਲਵੀਰ ਸਿੰਘ ਜੀ ਸਿੱਧੂ ਲੱਖੇ ਦੇ ਵੀਰ ਹੈ। ਉਸਤਾਦ ਜੀ ਆਉਂਦੇ ਕਿਉਂ ਨਾ?
ਤੁਸੀਂ ਬੈਠੋ ਬੈਠੋ।
ਬਹੁਤ ਸੋਖਾ ਖੀਰੇ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਤੀਰਥਪਾਲ ਸਿੰਘ ਜੀ ਮੱਲੀ ਯੂ ਐਸ ਏ ਵੱਲੋਂ ਕਹਿੰਦੇ ਸੋਢੀ ਟਿੱਬਾ ਤੇ ਬਿੱਟੂ ਬਿਹਾਰੀ।
ਬਿਲਕੁਲ ਸਹੀ ਗੱਲ ਹੈ।
ਅੱਜ ਮੱਲੀਆਂ ਦੀ ਟੀਮ ਵੀ ਏ ਤੇ ਬੀ ਬਣੀ ਹੋਈ ਹੈ ਮੇਰੇ ਵੀਰੋ। ਬਾਕੀ ਬਾਕੀ ਵਾਲਾ ਨਗਰ ਹੈ। ਬੇਨਤੀ ਆ ਵੀ ਸੁਰਖਪੁਰ ਬੀ ਦੀ ਟੀਮ ਨੂੰ ਲਾਸਟ ਕਾਲ ਕੀਤੀ ਜਾ ਰਹੀ ਹੈ। ਸੁਰਖਪੁਰ ਬੀ ਦੀ
ਲੱਗਦਾ ਨਾ ਉਧਰ ਗਗਨ ਨੇ ਜੱਫਾ ਲਾਇਆ ਹੈ। ਠੀਕ ਹੈ, ਗਗਨ ਦੀ ਵਿਸ਼ਾਲਤਾ ਤੁਹਾਨੂੰ ਨਜ਼ਰ ਆਉਂਦੀ ਹੈ ਤੇ ਗਗਨ ਨੇ ਵੀ ਆਪਣਾ ਨਾਮ ਵਿਸ਼ਾਲ ਕਰ ਲਿਆ ਹੈ। ਐਡੇ ਵੱਡੇ ਸਟਾਰ ਖਿਡਾਰੀ ਨੂੰ ਜੱਫਾ ਲਾਉਣਾ। ਸੌਰਵ ਅਗਲੀ ਕਬੱਡੀ ਪਾਉਣ ਲਈ ਮੈਦਾਨ
ਹੈ। ਦੀਪੇ ਭਾਜੀ, ਪਲੀਜ਼ ਤੁਸੀਂ ਗਰਾਊਂਡ ਦੇ ਵਿੱਚ ਕੋਈ ਨਹੀਂ, ਖਿਡਾਰੀ ਨੂੰ ਟ੍ਰੇਨਿੰਗ ਦੇ ਦਿਓ, ਸੀਨੀਅਰ ਪਲੇਅਰ ਹੈ, ਪਰ ਤੁਹਾਡੇ ਨਾਲ ਦੇ ਜਿਹੜੇ ਹੈ ਬਾਰਾਂ ਤੇਰਾਂ ਜਣੇ ਵੈਸੇ ਹੀ ਵਿੱਚ। ਗਰਾਊਂਡ ਕਲੀਅਰ ਕਰੀਏ। ਦੀਪੇ ਭਾਜੀ।
ਸਤਨਾਮ ਸਿੰਘ ਜੀ ਛਿੰਦਾ ਜੀ।
ਹਾਂ।
ਉਧਰ ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ
ਰੇਡਰ ਅਪੀਲ ਨਹੀਂ ਕਰਨ ਦੇ ਯਾਰ, ਆਪਾਂ ਬਾਹਰੋਂ ਐਵੇਂ ਅਪੀਲ ਕਰੀ ਜਾਂਦੇ ਆ।
ਦੀਪਾ ਸਿਰੇ ਦਾ ਖਿਡਾਰੀ ਰਿਹਾ ਹੈ ਔਰ ਦੀਪੇ ਮੁੜ ਕੇ ਲੋਕ ਫੇਰ ਤੇਰੀ ਖੇਡ ਵੇਖਣੀ।
ਨਹੀਂ ਮਾਨ ਸਿੰਘ, ਅੱਗੇ ਵੀ ਬੋਲ ਦੋ।
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਬੁੱਧ ਸਿੰਘ ਜੀ ਸ਼ਾਹ, ਸ਼ਾਹ ਤੁਸੀਂ ਮਾੜਾ ਜਿਹਾ ਮੇਰਾ ਵੀ ਸਹਿਯੋਗ ਕਰਨਾ।
ਬੱਗਾ ਸਰਪੰਚ ਜੀ ਸਾਡੇ ਲੈ ਲੈਣਗੇ ਇਹਨਾਂ ਦਾ ਵੀਰ ਆ ਕੈਨੇਡਾ ਤੋਂ ਬੁੱਧ ਸ਼ਾਹ ਜੀ ਬੱਗਾ।
ਠੀਕ ਹੈ, ਠੀਕ ਹੈ, ਠੀਕ ਹੈ। ਦਰਸ਼ਨ ਸਿੰਘ ਜੀ ਪੰਡਾਲ।
ਆ ਜੇ ਸਾਡਾ ਕੁਲਵੰਤ ਭੰਡਾਲ ਆਇਆ ਹੋਵੇ ਤੇ ਕਿਉਂਕਿ ਉਹ ਵੀ ਅਮਰੀਕਾ ਤੋਂ ਆਇਆ ਹੋਇਆ, ਉਹ ਆ ਕੇ ਮਾਨ ਸਨਮਾਨ ਲਵੇਗਾ।
ਇੱਕ ਬੇਨਤੀ ਹੈ। ਦੇਵਰਾਜ ਜੀ ਸਾਬਕਾ ਸਰ ਭੁੱਟੋ ਚੱਠਾ ਜੀ, ਪ੍ਰਿਤਪਾਲ ਸਿੰਘ ਜੀ ਭੁੱਟੋ ਚੱਠਾ ਜੀ, ਪਲੀਜ਼ ਆਓ। ਬਲਦੇਵ ਸਿੰਘ ਜੀ ਯੂ ਐਸ ਏ ਵਾਲੇ ਜੀ, ਸਾਨਾ ਮੇਜਰ ਸਿੰਘ ਜੀ ਆਸਟ੍ਰੇਲੀਆ, ਅਮਰੀਕ ਸਿੰਘ ਜੀ ਸਾਨਾ ਮੇਜਰ ਸਿੰਘ ਜੀ ਆਸਟ੍ਰੇਲੀਆ।
ਮੱਲ।
ਹਾਂ, ਸਾਰੇ ਲਿਫਾਫੇ ਲਿਆ ਵੀ ਜੱਗੇ ਆ ਬਈ।
ਡਾਕਟਰ ਖਾਨ ਜੀ ਪੰਡਾਲ ਸਾਹਿਬ, ਡਾਕਟਰ ਖਾਨ ਪੰਡਾਲ।
ਦਲੇਰ ਸਾਹਿਬ, ਥੋੜਾ ਜਿਹਾ ਮਾਨ
ਕਿਹੜਾ ਕਾਲੇ ਸੰਗਿਆਂ ਵਾਲਾ ਪਹੁੰਚਿਆ ਹੋਇਆ। ਹਾਂਜੀ ਰਾਜਾ ਜੀ।
ਬੇਨਤੀ ਆ।
ਤਨਵੀਰ, ਤਨਵੀਰ।
ਜਾਂਦਾ ਹੈ।
ਮੁੰਡੇ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ। ਦੁਆਬਾ ਪੇਂਡੂ ਲੀਗ ਦੇ ਵਿੱਚ ਮੁੰਡੇ ਨੇ ਬਹੁਤ ਵਧੀਆ ਕਹਿੰਦੇ ਵੀ ਉਤਸ਼ਾਹ ਕੀਤਾ ਮੇਰੇ ਵੀਰੋ, ਪਰ ਸਾਹਮਣੇ ਭਰਾ
ਉਹਦੇ ਵੀਰ ਜਿਹੜੇ ਉਹ ਠੀਕ ਨਹੀਂ ਹੈ, ਉਹ ਵੀ ਜਿਗਲੀ ਦੀ ਪਲੀਜ਼ ਆਪਾਂ ਉਹਨਾਂ ਨੂੰ ਇਜਾਜ਼ਤ ਦੇ ਦਾਂਗੇ, ਉਹ ਮੈਨੂੰ ਮਿਲ ਲੈਣ ਆ ਕੇ। ਤੇ ਮੱਲੀਆਂ ਵਾਲਾ ਕਹਿੰਦੇ ਵੱਡਾ ਖਿਡਾਰੀ ਹੈ ਸਾਡੀ ਖੇਡ ਕਬੱਡੀ ਦਾ।
ਪਚਵੰਜਾ ਸੌ ਦੇ ਨਾਲ। ਬਾਬਾ ਸੇਮਾ ਜੀ ਸਾਹਿਬ ਆਸਟ੍ਰੇਲੀਆ ਵਾਲੇ।
ਚੋਟੀ ਦੇ ਮੈਚ ਦੀ ਸ਼ੁਰੂਆਤ ਜਿਹੜੀ ਹੁਣ ਜਾਰੀ। ਜੋ ਚੋਟੀ ਦਾ ਮੈਚ ਜਿਹੜਾ ਹੈ, ਢਿਲਮਾ ਵਾਲਾ ਮੋਹਿਤ ਕਹਿੰਦੇ ਮੁੰਡਾ ਨਵਾਂ ਜਿਹਾ ਉੱਠਿਆ ਹੈ, ਐਨ ਚੋਟੀ ਦਾ ਖਿਡਾਰੀ ਹੈ ਮੇਰੇ ਵੀਰੋ। ਆਓ।
ਫਿਰ ਉਹਨੇ ਸਿੱਧਵਾਂ ਵਾਲੇ ਲੱਖੇ ਦੇ ਜਦੋਂ ਸ਼ੇਰ ਬੋਲੇ ਤੇ ਫਿਰ ਲੱਖਾ ਲੱਖਾ ਹੋ ਗਈ। ਸਮੇਂ ਦੇ ਨਾਲ ਗਰਾਊਂਡ ਦੇ ਵਿੱਚ ਆਇਆ ਕੱਲ।
ਤੇ ਬਾਬਾ ਨੇਕ ਵੀ ਆ ਗਿਆ, ਬਾਬਾ ਆ ਜਾ, ਭੱਜ ਗਏ। ਬਾਬਾ ਕਹਿੰਦਾ ਵੀ ਆਪਣੇ ਦੋਸਤ ਮਿੱਤਰ ਜ਼ਿੰਦਗੀ ਦੇ ਪਰਮ ਪਿਆਰੇ ਹੈ। ਬਾਬਾ ਰਾਮਦੇਵ ਪੀਰ ਕਬੱਡੀ ਕਲੱਬ ਮਾਲੂਮਪੁਰ ਦੇ ਵਾਸਤੇ ਇਹਨਾਂ ਮੁੰਡਿਆਂ ਨੇ ਕਹਿੰਦੇ ਬੱਲੇ ਬੱਲੇ ਕਰਵਾਈ ਹੋਈ ਹੈ ਤੇ ਸਿੱਕਾ ਜਮਾਇਆ ਹੈ ਤੇ ਫਿਰ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਮੱਲੀਆਂ ਖੁਰਦ ਦੇ ਵਿੱਚ ਤੇਰ੍ਹਵਾਂ ਸਾਲਾਨਾ ਕਬੱਡੀ ਟੂਰਨਾਮੈਂਟ ਹੋ ਰਿਹਾ ਹੈ।
ਇਹਦੇ ਤਾਰੀ ਜੱਫਾ ਸਾਡਾ ਵੀ ਪ੍ਰਸਿੱਧ ਕਬੱਡੀ ਖਿਡਾਰੀ
ਬਹੁਤ ਹੀ ਰੌਣਕਾਂ ਲੱਗੀਆਂ ਆ, ਬਹੁਤ ਦੂਰ ਦੂਰ ਤੋਂ ਖਿਡਾਰੀ ਆਏ ਆ।
ਸ਼ੰਮੀ ਜੱਫੀ ਦੀਆਂ ਯਾਦਾਂ ਵੀ ਜਗਤਾਰ ਬਹੁਤ ਬਹੁਤ ਧੰਨਵਾਦ।
ਜਿਹੜਾ ਕਿ ਪਹਿਲਾ ਇਨਾਮ ਸਾਡਾ ਇਕਿਆਸੀ ਹਜ਼ਾਰ ਦਾ ਹਰ ਸਾਲ ਦੀ ਤਰ੍ਹਾਂ ਬਲਵਿੰਦਰ ਸਿੰਘ ਜੀ ਭੰਡਾਲ, ਮੰਗਲ ਸਿੰਘ ਜੀ ਭੰਡਾਲ, ਅਹ ਕੈਨੇਡਾ ਵਾਲੇ ਔਰ ਯੂਕੇ ਵਾਲੇ ਇਹ ਦਿੰਦੇ ਆ, ਔਰ ਇਕਹੱਤਰ ਹਜ਼ਾਰ ਦਾ ਦੂਸਰਾ ਇਨਾਮ ਜਿਹੜਾ ਉਹ ਦੇ ਰਹੇ ਆ ਢਿੰਦਾ ਲੰਬੜ, ਸ਼ਰਮਾ ਲੰਬੜ ਔਰ ਉਹਨਾਂ ਦਾ ਸਾਰਾ ਪਰਿਵਾਰ ਵੱਲੋਂ, ਸਾਰੇ ਪਰਿਵਾਰ ਵੱਲੋਂ ਦਿੱਤਾ ਰਿਹਾ ਦਿੱਤਾ ਜਾ ਰਿਹਾ।
ਹਾਂਜੀ ਬਿਲਕੁਲ, ਸਾਰੇ ਵੀਰ ਧੰਨਵਾਦ ਹੈ। ਬੱਲ ਹੋਣੀ ਵਧੀਆ ਦੇ ਬੱਚਿਆਂ ਨੂੰ ਕੋਚਿੰਗ ਦਿੰਦੇ ਆ। ਬਾਈ ਉਧਰ ਸਰਕਾਰ
ਔਰ ਸਾਡੀ ਸਾਰੀ ਫੈਮਿਲੀ ਦਾ ਸਾਡੇ ਵੱਲੋਂ ਡੇਢ ਲੱਖ ਰੁਪਈਆ ਹਰ ਸਾਲ ਦੀ ਤਰ੍ਹਾਂ ਇੱਥੇ ਯੋਗਦਾਨ ਪਾਇਆ। ਅਮਰੀਕਾ ਤੋਂ ਸਾਡਾ ਬ੍ਰਦਰ ਸਿੰਦਰ ਸਿੰਘ, ਮਲਕੀਤ ਸਿੰਘ ਸਾਰੇ ਇੱਥੇ ਪਹੁੰਚੇ ਆ। ਮੈਂ ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਪਿੰਡ ਦੀ ਨਗਰ ਪੰਚਾਇਤ ਦਾ ਔਰ ਸਿੱਧ ਬਾਬਾ ਲక్ష్ਮਣ ਜੋਗੀ ਸਪੋਰਟਸ ਕਲੱਬ ਦਾ ਵੱਲੋਂ ਸਾਰੇ ਆਏ ਹੋਏ ਸੱਜਣ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਬਿੱਟੂ ਜੀ ਤਿੰਬਾ ਤੇ ਬਾਲਨੋ ਤੇ ਅਗਲੇ ਬੁਲਾਰੇ ਸਾਡੇ ਉਸਤਾਦ।
ਸਿੱਧ ਬਾਬਾ ਲਛਮਣ ਜੋਗੀ ਸਪੋਰਟਸ ਕਲੱਬ ਮੱਲੀਆਂ ਖੁਰਦ ਤੇਰ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ, ਜੋ ਕਿ ਸਾਬੀ ਮੱਲੀਆਂ ਖੁਰਦ ਤੇ ਦਵਿੰਦਰ ਦੀ ਯਾਦ ਵਿੱਚ, ਸੰਦੀਪ ਨੰਗਲ ਅੰਬੀਆਂ ਦੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ, ਜੋ ਕਿ ਪਿੰਡ ਪੱਧਰ ਦੋ ਖਿਡਾਰੀ ਬਾਹਰੋਂ, ਜਿਨ੍ਹਾਂ ਦਾ ਪਹਿਲਾ ਇਨਾਮ ਇਕਿਆਸੀ ਹਜ਼ਾਰ ਅਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ, ਜੋ ਕਿ ਤਰੇਹਠ ਕਿਲੋ ਦੀਆਂ ਟੀਮਾਂ ਔਰ ਪੰਜਾਹ ਕਿਲੋ ਦੀਆਂ ਟੀਮਾਂ ਪਿੰਡ ਪੱਧਰ ਦੇ ਬਹੁਤ ਵਧੀਆ ਮੈਚ ਹੋਏ ਆ। ਔਰ ਅਸੀਂ ਸਾਰੀ ਦੂਰੋਂ ਨੇੜਿਓਂ ਆਈ ਸੰਗਤ, ਇਲਾਕਾ ਨਿਵਾਸੀ, ਨਗਰ ਨਿਵਾਸੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇਸ ਟੂਰਨਾਮੈਂਟ ਵਿੱਚ ਸਹਿਯੋਗ ਦਿੱਤਾ। ਐਨ ਆਰ I Veer, gram panchayat, ਨਗਰ ਨਿਵਾਸੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਟੂਰਨਾਮੈਂਟ ਜਿਹੜੇ ਨਗਰ ਜਿਹੜਾ ਹੈ ਸਾਰੇ ਪੰਜਾਬ 'ਚ
ਦੂਜਾ ਪ੍ਰਾਈਜ਼ ਇਕਹੱਤਰ ਹਜ਼ਾਰ।
ਤਰੇਹਠ ਕਿਲੋ ਦੀ ਟੀਮ ਦਾ
ਪ੍ਰਸਿੱਧ ਹੈ, ਜਿਹੜਾ ਟੂਰਨਾਮੈਂਟ ਪ੍ਰਸਿੱਧ ਹੈ।
ਤਰੇਹਠ ਕਿਲੋ ਦੀ ਟੀਮ ਦਾ ਇੱਕੀ ਹਜ਼ਾਰ ਰੁਪਿਆ।
ਇਸ ਕਰਕੇ ਟੀਮਾਂ ਜਿਹੜੀਆਂ ਜਦੋਂ ਇਨਾਮ ਵੀ ਵਧੀਆ ਹੋਣ, ਗੱਲ ਕਹਿੰਦੇ ਇਨਾਮਾਂ ਦੀ ਵੀ ਨਹੀਂ ਹੁੰਦੀ, ਉਸ ਪਿੰਡ ਦੇ ਜਿਹੜੇ ਖੇਡ ਦੇ
ਇਹ ਕੀਤਾ ਜਾ ਰਿਹਾ ਟੂਰਨਾਮੈਂਟ ਸੰਦੀਪ ਨੰਗਲ ਅੰਬੀਆ ਦੀ ਯਾਦ ਵਿੱਚ ਤੇ ਉਹਨਾਂ ਨੂੰ
ਕਰਵਾਇਆ ਜਾ ਰਿਹਾ।
ਉਹਨਾਂ ਕਰਵਾਇਆ ਜਾ ਰਿਹਾ ਹੈ।
ਖਿਡਾਰੀ ਆ ਉਹਨਾਂ ਦੀ ਵੀ, ਇਹਨਾਂ ਕਲੱਬਾਂ ਦੇ ਨਾਲ, ਪਿੰਡਾਂ ਵਾਲਿਆਂ ਦੇ ਨਾਲ ਸਾਰਿਆਂ ਵੀ ਇਹ ਖੇਡਦਾ ਇਸੇ ਟੀਮ ਦੇ ਵਿੱਚ।
ਸਾਰੀਆਂ ਟੀਮਾਂ ਬਹੁਤ ਵਧੀਆ ਖੇਡ ਰਹੀਆਂ ਹੈ।
ਔਰ ਸਾਡੇ ਮਨੀ ਜੀ, ਸਾਡੇ ਬੁਮਰਾ, ਸਾਰੇ ਖਿਡਾਰੀ ਜਿਹੜੇ ਹੈ ਤੇ ਬਹੁਤ ਦਿਲਚਸਪੀ ਨਾਲ ਜੁੜੇ ਹੈ।
ਬਾਕੀ ਐਨ ਵਧੀਆ ਸਾਰੇ ਚੱਲਦੇ ਆ। ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਟੂਰਨਾਮੈਂਟ ਕਰਾਇਆ ਹੈ।
ਮੈਂ ਸੀਲੂ ਭੱਟੀ ਜੀ, ਸਾਡੀ ਜਿਹੜੀ ਪੰਜਾਬ ਦੀ ਸੌ ਚੌਂਹਠ ਪੈਂਹਠ ਦੇ ਕਰੀਬ ਮੈਂ ਰਤਨ ਸਿੰਘ ਰੱਤੂ ਨੂੰ ਚੜ੍ਹਦੀ ਵਰੇਸ ਵਿੱਚ ਵੇਖਿਆ।
ਤੇ ਬਾਕੀ।
ਉਹਨੂੰ ਰੱਤੂ ਕਹਿੰਦੇ ਸੀ, ਰਤਨ ਸਿੰਘ। ਉਹਦਾ ਬੇਟਾ ਸਤਨਾਮ ਬੁੱਧੂ ਕਬੱਡੀ ਵੀ ਖੇਡਿਆ। ਲਾਓ ਸਾਹਮਣੇ ਮੈਦਾਨ ਦੇ ਵਿੱਚ, ਲੈ ਵੀ ਰਾਜਨ ਦੇਖ ਸਾਹਮਣੇ, ਇਹ ਲੱਖ ਲੱਖ ਦੀ ਰੇਡ ਪਈ ਹੈ। ਔਰ ਜਿਵੇਂ ਦੀਪ ਕਰਦਾ ਨਾ ਐਕਸ਼ਨ, ਬਹੁਤ ਸੋਹਣੇ ਲੱਗਦੇ ਐ। ਬਾਕੀ ਐਕਸ਼ਨ ਉਹੀ ਕਰੋ ਜਿਹਨਾਂ ਦੂਜਾ ਜਿਹੜਾ ਤੈਸ਼ ਵਿੱਚ ਨਾ ਆਵੇ। ਹੈਰੀ ਦੇ ਐਕਸ਼ਨ ਜਿਹੜੇ ਬਹੁਤ ਹੀ ਸੁਹਾਵਣੇ ਹੁੰਦੇ ਐ, ਕੇਵਲ ਓਵਰ ਐਕਸ਼ਨ ਕਰਦੇ ਆ, ਆਪਾਂ ਦੂਜੇ ਨੂੰ ਸਮਝੋ ਜਿਵੇਂ ਲਲਕਾਰਨ ਵਾਲੀ।